ਹਾਂਜੀ ਮਵੀ ਜੀ, ਕੀ ਕਹਿਣਾ ਚਾਹੋਗੇ ਜੋ ਰਿਜ਼ਲਟ ਆਇਆ ਹੈਗਾ ਕਾਂਗਰਸ ਦੇ, ਗਾਂਧੀ ਜੀ ਜਿੱਤੇ ਨੇ?
ਦੇਖੋ, ਇਹ ਜਿਹੜਾ ਰਿਜ਼ਲਟ ਹੈ, ਮੈਂ ਇਸ ਰਿਜ਼ਲਟ ਨੂੰ ਸਾਡੇ ਸਾਰੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਨੇ, ਉਹਨਾਂ ਦੀ ਜਿੱਤ ਮੰਨਦਾ, ਕਿਉਂਕਿ 2022 ਦੇ ਵਿੱਚ ਸਾਨੂੰ ਲੋਕਾਂ ਨੇ ਫਤਵਾ ਮੈਂਡੇਟ ਜਿਹੜਾ ਦਿੱਤਾ ਸੀਗਾ, ਇਹ ਆਮ ਆਦਮੀ ਪਾਰਟੀ ਨੂੰ ਬਦਲਾਅ ਦੇ ਹੱਕ 'ਚ ਦਿੱਤਾ ਸੀਗਾ। ਪਰ ਲੋਕਾਂ ਦਾ ਜਿਹੜਾ ਵਹਿਮ ਸੀਗਾ, ਜਿਹੜਾ ਇਹਨਾਂ ਨੇ ਝੂਠ ਬੋਲਿਆ ਸੀਗਾ ਆਮ ਆਦਮੀ ਪਾਰਟੀ ਨੇ ਵੀ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਉਸ ਝੂਠ ਦੇ ਖਿਲਾਫ ਜਿਹੜਾ ਫਤਵਾ ਜਾਰੀ ਕੀਤਾ ਹੈ, ਸਿਰਫ 2 ਸਾਲ ਦੇ ਵਿੱਚ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਹਾਲਾਤ ਇੰਨੇ ਪਤਲੇ ਹੋ ਗਏ ਕਿ ਅੱਧੀ ਤੋਂ ਵੱਧ ਸੀਟਾਂ ਅਸੀਂ ਕਾਂਗਰਸ ਪਾਰਟੀ ਨੇ ਜਿੱਤੀਆਂ ਨੇ। ਇਹ ਸਿਰਫ ਵਰਕਰਾਂ ਸਿਰ ਤੇ ਹੋਇਆ ਹੈ। ਤੇ ਮੈਂ ਇਸ ਗੱਲ ਦੀ ਖੁਸ਼ੀ ਮਨਾਉਣਾ ਕਿ ਜਿਹੜਾ ਇਹਨਾਂ ਦਾ ਝੂਠ ਹੈ, ਜਿਹੜੀ ਜਨਤਾ ਹੈ, ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਵਿਸ਼ਵਾਸ ਜਤਾਇਆ ਹੈ ਕਿ ਕਾਂਗਰਸ ਪਾਰਟੀ ਹੀ ਲੋਕਾਂ ਦੀ ਮੁਸੀਬਤਾਂ ਦੇ ਹੱਲ ਕਰ ਸਕਦੀ ਹੈ ਤੇ ਜਿਹੜੀ ਇਹ ਆਵਾਮ, ਜਿਹੜੀ ਇਹਦੀ ਵਿਕਾਸ ਦੀ ਗੱਲ ਹੈ, ਉਹ ਸਿਰਫ ਕਾਂਗਰਸ ਹੀ ਕਰ ਸਕਦੀ ਹੈ।
ਜਿਵੇਂ ਕਿ ਸੈਂਟਰ ਦੇ ਵਿੱਚ ਹਜੇ ਚੋਣ ਨਤੀਜੇ ਹਜੇ ਚੱਲ ਰਹੀ ਹੈ ਕਾਊਂਟਿੰਗ ਹੈ ਜੋ, ਪਰ ਸਪਸ਼ਟ ਬਹੁਮਤ ਹਜੇ ਮਿਲਦਾ ਨਹੀਂ ਦਿਖ ਰਿਹਾ ਕਿਸੇ ਵੀ ਪਾਰਟੀ ਨੂੰ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਜਿਹੜੀ ਸੈਂਟਰ ਦੇ ਨਤੀਜੇ ਆ ਰਹੇ ਨੇ, ਬਹੁਮਤ ਆ ਰਹੇ ਆ, ਮੈਂ ਉਸ ਚੀਜ਼ ਨੂੰ ਵੀ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਜਿੱਤ ਮੰਨਾਂਗਾ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਧਰਮ ਦੀ ਰਾਜਨੀਤੀ ਕੀਤੀ ਹੈ ਔਰ ਲੋਕਾਂ ਨੇ ਧਰਮ ਦੀ ਰਾਜਨੀਤੀ ਨੂੰ ਠੁਕਰਾ ਕੇ ਵਿਕਾਸ ਦੀ ਤੇ ਮੁੱਦਿਆਂ ਦੀ ਰਾਜਨੀਤੀ ਨੂੰ ਅਪਣਾਇਆ ਹੈ, ਜਿਹਦਾ ਰਿਜ਼ਲਟ ਇਹ ਹੈ ਕਿ ਕਾਂਗਰਸ ਪਾਰਟੀ ਇੰਡੀਆ ਗੱਠਜੋੜ ਬਹੁਤ ਭਾਰੀ ਬਹੁਮਤ ਦੇ ਨਾਲ ਕਮਬੈਕ ਕਰ ਰਹੀ ਹੈ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜਿਹੜੀਆਂ ਹੋਰ ਸੀਟਾਂ ਪੰਜਾਬ ਦੇ ਵਿੱਚ ਜਿਵੇਂ ਰੁਝਾਨ ਬਣਿਆ, ਉਹਦੇ ਬਾਰੇ ਕੀ ਕਹੋਗੇ, ਜਿਹੜੀਆਂ ਕਾਂਗਰਸ ਜਿੱਤੀ ਹੈ?
ਦੇਖੋ, ਸੱਤ ਸੀਟਾਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਹੈ। ਜਿੱਥੋਂ ਸੀਟ ਹਾਰੇ ਨੇ, ਉੱਥੇ ਕਾਂਗਰਸ ਪਾਰਟੀ ਨਾਲ ਹੀ ਮੁਕਾਬਲਾ ਹੋਇਆ ਹੈ। ਤਾਂ ਇਹਦਾ ਮਤਲਬ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਕਾਂਗਰਸੀ ਪਾਰਟੀ ਦੀ ਸਰਕਾਰ ਹੀ ਪੰਜਾਬ ਦੇ ਮੁੱਦੇ ਨੂੰ ਹੱਲ ਕਰ ਸਕਦੀ ਹੈ ਤੇ ਪੰਜਾਬ ਦੇ ਵਿਕਾਸ ਦੀ ਗੱਲ ਕਰ ਸਕਦੀ ਹੈ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ! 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 ਰਾਹੁਲ ਗਾਂਧੀ ਜਿੰਦਾਬਾਦ! ਡਾਕਟਰ ਗਾਂਧੀ ਜਿੰਦਾਬਾਦ! ਸਰਦਾਰ ਜਿੰਦਰ ਸਿੰਘ ਜਿੰਦਾਬਾਦ!